ਦੋਸਤੋ ਇਸ ਵੇਲੇ ਦੀ ਵੱਡੀ ਖਬਰ ਪੁਲਿਸ ਜ਼ਿਲ੍ਹਾ ਬਟਾਲਾ ਦੇ ਅਧੀਨ ਆਉਂਦੇ ਕਸਬਾ ਕੁਮਾਨ ਦੇ ਪਿੰਡ ਦੜਾਂਵਾਲੀ ਤੋਂ ਆ ਰਹੀ ਹੈ ਜਿੱਥੇ ਪੈਟਰੋਲ ਪੰਪ ਤੋਂ ਬੀਤੀ ਦੁਪਹਿਰ 2 ਵਜੇ ਪਿਸਤੌਲ ਦੀ ਨੋਕਤੇ ਗੱਡੀ ਵਿੱਚ 2000 ਰੁਪਏ ਦਾ ਤੇਲ ਪਵਾ ਕੇ ਬਿਨਾਂ ਪੈਸੇ ਦਿੱਤੇ ਫਰਾਰ ਹੋਏ 5 ਨੌਜਵਾਨਾਂ ਨੂੰ ਥਾਣਾ ਕੁਮਾਨ ਦੀ ਪੁਲਿਸ ਨੇ चौबी चो घंटे चोरी की ग्डी तेजतार हथियारों समेत काबू कराने सफलता हासिल की है प्रेस कॉन्फ्रेंस दौरान डी एस पी राजेश कक्कड़ ने दस्या कि इन्हों नौजवानों का काबू करके पुछगिछ दौरान पता लगा है कि ये नौजवान दूजे जिले में आ के थे लुटा खो अंजाम देंदे सन इन्होंने उपर पहल भी कई मुकदमे दर्ज हैं डी एस पी राजेश कक्कड़ ने कहा कि इन्हों रिमांड से लैके इन्होंने तो बरीकी दे की जाएगी और वे ਖੁਲਾਸੇ ਹੋਣ ਦੀ ਉਮੀਦ ਹੈ ਔਰ ਇਸ ਦੇ ਨਾਲ ਹੀ ਡੀਐਸਪੀ ਰਿਸ਼ੇਸ਼ ਕਕਰ ਨੇ ਕਿਹਾ ਕਿ ਕਿਸੇ ਨੂੰ ਵੀ ਕਾਨੂੰਨ ਨਹੀਂ ਤੋੜਨ ਦਿੱਤਾ ਜਾਏਗਾ ਔਰ ਪੁਲਿਸ ਜ਼ਿਲ੍ਹਾ ਬਟਾਲਾ ਦੇ ਅਧੀਨ ਅਪਰਾਧਿਕ ਵਿਅਕਤੀਆਂ ਦੇ ਖਿਲਾਫ ਅਗਲੇ ਦਿਨਾਂ ਚ ਵੀ ਸਖਤ ਕਾਰਵਾਈ ਜਾਰੀ ਰਹੇਗੀ ਮੈਗਮੀ ਸਿੰਘ ਤੇ ਪਟਵਾਲਾ ਪੁਲਿਸ ਦੇ ਤੌਰ 'ਤੇ ਮੈਜਰ ਤੇ ਸੀਨੀਅਰ ਦਾ ਕੰਮ ਕਰਦਾ ਤੇ ਕੱਲ ਮਿਤੀ 7 ਅਗਸਤ ਨੂੰ ਕਰੀਬ 2:00 ਵਜੇ ਨਾਲ ਇੱਕ ਸਵਿਫਟ ਕਾਰ ਚਿੱਤੇਗੜੀ ਗਈ ਉਹਨਾਂ ਨੇ ਮੈਨੂੰ ਦੋਜ਼ਾ ਦੇ ਦਾ تیر ਕੋਨ ਲਿਖਿਆ ਮੈਂ ਦੋਜ਼ਾ ਦਾ ਪੈਟਰੋਲ ਉਹਨਾਂ ਦੀ ਗੱਡੀ 'ਚ ਪਾਇਆ ਪੈਟਰੋਲ ਪਾ ਕੇ ਮੈਂ ਜਦੋਂ ਉਹਨਾਂ ਕੋ ਪੈਸੇ ਮੰਗੇ ਤਾਂ ਉਹਨਾਂ ਨੇ ਪਿਸਤੌਲ ਵਿਖਾ ਕੇ ਮੈਨੂੰ ਧਮਕੀ ਦਿੱਤੀ ਤੇ ਗੱਡੀ 'ਚ ਜਾ ਕੇ ਦੋ ਪੰਟਰ ਚਲੇ ਗਏ ਉਸ ਤੋਂ ਬਾਅਦ ਮੈਂ ਸਬੰਧਤ ਥਾਣਾ ਕਮਾਨ ਤੁਹਾਨੂੰ ਹੈਗਾ ਵਾ ਮੈਂ ਉੱਥੇ ਆਪਣੀ ਕੰਪਲੇਨਟ ਦਿੱਤੀ ਕੰਪਲੇਨਟ ਦੀ ਮੈਂ ਰਿਕਾਰਡਿੰਗ ਉਹਨਾਂ ਨੇ ਕਾਰਵਾਈ ਕਰਦਿਆਂ ਜਿਹੜਿਆ ਉਹ ਪੰਜ ਦੇ ਪੰਜ ਹੀ ਦੋਸ਼ੀ ਜਿਹੜਿਆ ਗ੍ਰਿਫਤਾਰ ਕਰ ਲਏ ਆ ਕਿ ਸਾਨੂੰ ਪੁਲਿਸ ਤੇ ਵਿਸ਼ਵਾਸ ਆ ਪ੍ਰਸ਼ਾਸਨ ਤੇ ਵਿਸ਼ਵਾਸ ਆ ਕਿ ਉਹ ਸਾਡੇ ਨਾਲ ਮਿਆਰ ਕਰਨਗੇ ਤੇ ਇਹੋ ਜਿਹੇ ਜਿਹੜੇ ਸਮਾਜ ਵਿਰੋਧੀ ਲੋਕ ਨੇ ਇਹਨਾਂ ਦੇ ਉੱਤੇ ਸਖਤ ਕਾਰਵਾਈ ਕਰਨਗੇ ਮੈਂ ਆਪ ਨੂੰ ਦੱਸਾਂ ਜਾਵਾਂਗਾ ਕਿ ਮਾਨਯੋਗ ਐਸਐਸਪੀ ਬਟਾਲਾ ਦੇ ਸਖਤ ਦਿਸ਼ਾ ਨਿਰਦੇਸ਼ ਥੱਲੇ ਪਿਹੜੇ ਪੁਲਿਸਾਂ ਪੁਰਸਾਂ ਦੇ ਖਿਲਾਫ ਜਿਹੜੀ ਮਹਿੰਮ ਛੇੜੀ ਗਈ ਆ ਉਸ ਨੂੰ ਬਾਲ ਮਿਲਿਆ ਜਦੋਂ ਐਸਐਸਓ ਕਮਾਂਡੋਂ ਦੀ ਟੀਮ ਨੇ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸਮੀਤ ਦਾਤਰ ਦੋ ਦਾਤਰ ਹੈ ਇੱਕ ਉਹ ਨਕੋ ਡਾਂਗ ਤੇ ਇੱਕ ਉਹ ਸ਼ਿਫਟ ਕਾਰ ਹੈ ਜਿਹੜੀ ਪਤਾ ਕੋਈ ਚੋਰੀ ਦੀ ਜਿਹੜੀ ਉਹਨਾਂ ਕੋ ਪਠਾਣੇ ਜਿੱਦ ਜਿੱਦ ਬਰਾ ਪਰਚਾ ਦਿਸਟ ਹੋਇਆ ਥਾਣੇ ਚਬਾਲ ਉਹਨਾਂ ਨੇ ਇੱਕ ਸਾਡੇ ਇਥੇ ਡੜੇ ਵਾਲੀ ਪੰਪ ਤੋਂ ਤੇਲ ਪਵਾ ਕੇ ਤੇ ਪੈਸੇ ਨਾ ਦੇ ਕੇ ਉਹ ਖੋ ਪੈਸੇ ਨਾ ਦੇ ਕੇ ਤੇ ਉਹਦੀ ਤੇਲ ਦੀ ਖੋ ਕਰਕੇ ਉਥੋਂ ਭੱਜ ਗਏ ਸੀ ਜਿਨ੍ਹਾਂ ਨੂੰ ਬੜੀ ਮੁਸ਼ਕਲ ਨਾਲ ਸਾਡੀ ਟੀਮ ਨੇ ਦਰਸਰ ਕੀਤਾ ਇਹ ਪੰਜ ਬੰਦੇ ਨੇ ਜਿਨ੍ਹਾਂ ਤੇ ਪਹਿਲਾਂ ਵੀ ਲੁੱਟਾਂ ਦੇ ਖੋਆਂ ਦੇ ਤੇ ਐਂਡ ਦੇ ਪਰਚਿਸਟਰ ਨੇ ਇਹ ਸਰ ਜਿਹੜੇ ਦੋਸ਼ੀ ਨੇ ਕਿਹੜੇ ਕਿਹੜੇ ਪਿੰਡ ਦੇ ਨੇ ਆਪਣੇ ਜ਼ਿਲ੍ਹੇ ਦੇ ਜਾਂ ਦੂਸਰੇ ਜ਼ਿਲ੍ਹੇ ਦੇ ਨਹੀਂ ਇਹ ਪੰਜੇ ਜਿਹੜੇ ਦੋਸ਼ੀ ਨੇ ਸਾਡੇ ਬਟਾਲੇ ਦੇ ਨਹੀਂ ਬਸ ਹੈਗੇ ਇਹ ਪੱਟੀ ਤਰਸਿੱਕਾ ਕਥੂ ਨੰਗਲ ਤੇ ਮੱਤੇਵਾਲ ਨੂੰ ਬਲੋਂਗ ਕਰਦੇ ਆ। ਇਹ ਸਰ ਇਧਰ ਕੋਈ ਕੰਮਕਾਰ ਕਰਦੇ ਜਾਂ ਸਪੈਸ਼ਲੀ ਕੋਈ ਇਧਰੋਂ ਲੁੱਟਾਂ ਖੋਹਾਂ ਕਰਨੀ ਆਉਂਦੇ। ਜਿਸ ਤਰ੍ਹਾਂ ਦਾ ਹੋਣ ਦੀ ਤਪੀਸ ਤੱਕ ਪਤਾ ਲੱਗਦਾ ਇਹ ਜ਼ਰੂਰ ਕਿਸੇ ਨਾ ਕਿਸੇ ਲੁੱਟਖੋਹ ਦੀ ਮਾਰਨ ਵਾਲੇ ਸਾਈ ਹੋਣਗੇ। ਤੇ ਸਾਡੀ ਟੀਮ ਦੇ ਕਾਬੂ ਆ ਗਏ ਨੇ ਜਿੰਨਾਂ ਤੋਂ ਅਸੀਂ ਗ੍ਰਿਫਤਾਰ ਕੀਤਾ। ਦੋਨੋਂ 20000 ਰੁਪਏ ਰੈਂਟ ਲਿਆ ਕੁਝ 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 ਇੰਪੋਰਟਸ ਮੰਗ ਲਿਆ ਜਿਹਦੇ ਗਾਂਹ ਉੱਤੇ ਪੇਸ਼ ਕਰਨ ਜਾ ਰਹੇ ਸਾਰਿਆਂ ਦਾ ਬੈਕਗ੍ਰਾਉਂਡ ਕੀ ਆ ਕ੍ਰਿਮਿਨਲ ਆ ਜਾਂ ਜਿਸ ਤਰ੍ਹਾਂ ਮੈਂ ਦੱਸਿਆ ਕਿ ਇਹਨਾਂ ਦੇ ਆਲਰੇਡੀ ਪੰਜ ਤੋਂ ਤਿੰਨਾਂ ਬੰਦਿਆਂ ਉੱਤੇ ਲੁੱਟਾ ਖੋਹਵਾ ਦੇ ਤੇ ਐਨਡੀ ਦੇ ਪਰਚੇਸਟਰ ਨੇ